ਬਹਾਦਰ ਜੀ ਦੀ। ਪਿਆਰੇ ਵਿਦਿਆਰਥੀਓ, ਅੱਜ ਛੇਵੇਂ ਦਿਨ ਦੇ ਜਾਂਦੇ ਹੈ ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਮਨੁੱਖ ਨੂੰ ਸੱਚ ਦੇ ਰਾਹ ਤੇ ਜਾਏ ਓਏ ਮਾਇਆ ਦੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖ ਮਾਸੂਮ ਕਰਨ ਛਿਨ ਵਿੱਚ ਡੁੱਬ ਰਹੇ ਸੀ। ਸ੍ਰੀ ਗੁਰੂ ਨਾਨਕ ਸਾਹਿਬ ਜੀ ਜੋਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਗੁਰੂ ਜੀ ਦੇ ਬਾਣੀ ਰਚੀ। ਇਸ ਵਿੱਚ ਉਹਨਾਂ ਸ਼ਬਦ ਅਤੇ 57 ਸ਼ਲੋਕ ਹੀ ਸਾਹਿਬ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਰਜ ਹੈ। ਇਹਨਾਂ ਦੀ ਭਿੰਨਤਾ ਦੇ ਬਾਵਜੂਦ ਗੁਰੂ ਜੀ ਨੇ ਰਾਗਾਂ ਪਰਿਕ੍ਰਿਤਾ ਨਾਲ ਭਾਵ ਦਾ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਅਤੇ ਭਾਸ਼ਾ ਦਾ ਕਾਰਜ ਵੀ ਕਰਦਾ ਸੀ, ਪਰ ਅੱਜ ਭਾਸ਼ਾ ਅਤੇ ਉਪਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾ ਵਿਗਿਆਨ ਨੂੰ ਵਿਸਤਾਰ ਦਿੱਤਾ ਹੈ। ਇਸ ਕਰਕੇ ਬਾਣੀ ਵਿੱਚ ਵਿਰਾਗ ਰਸ ਵੀ ਹੈ ਤੇ ਯਥਾਰਥ ਵੀ ਹੈ। ਇਹਨਾਂ ਦੋਹਾਂ ਭਾਵਨਾ ਦੀਆਂ ਵੱਖ-ਵੱਖ ਸਥਿਤੀਆਂ ਅਤੇ ਬਾਰੇ ਗੁਰੂ ਜੀ ਨੇ ਫਰਮਾਇਆ ਹੈ ਕਿ ਸੰਸਾਰ ਚੱਕਰ ਮੋਹ ਅਤੇ ਵਿਗਿਆਨ ਹਨ, ਜੋ ਕਿ ਸਿਰਫ ਨਾਮ ਸਿਮਰਨ ਹੈ। ਪਲਵਾਰਾ ਭਾਰਤੀ ਸੱਭਿਆਚਾਰ ਵਿੱਚ ਇੱਕ ਨਈ ਵਿਅਕਤੀ ਨਾਲ ਜੋੜਿਆ ਹੈ ਉੱਥੇ ਅਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰ ਵਿੱਚ ਸਭ ਤੋਂ ਜ਼ਿਆਦਾ ਲੋੜ ਹੈ। ਉਹ ਸ਼ਬਦ ਜੋ ਮਨੁੱਖ ਨੂੰ ਕਹਿੰਦੇ ਹਨ ਕਿ ਜੀਵ ਮਾਇਆ ਦੀਆਂ ਵੰਨਾਵਾਂ ਤੇ ਪ੍ਰਭੂ ਚਾਹੁੰਦਾ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕੀਮਤੀ ਹੈ ਅਤੇ ਇਸ ਨੂੰ ਵਿਅਰਥ ਨਾ ਗਵਾਓ। ਦੇਵਤਾ ਹੈ ਸਿਮਰਨ ਦੀ ਮਹਿਮਾ ਗਾਉਂਦੇ ਹਨ, ਜਿਸਨੇ ਵੀ ਹਰੀ ਨਾਮ ਜਪਿਆ ਪਿੱਛੇ ਇੱਕੋ ਹੀ ਸੱਚਾ ਪ੍ਰਭੂ। ਸੋਰਠ ਰਾਗ ਦੇ ਸ਼ਬਦ ਮੌਤ ਦੇ ਡਰ ਅਤੇ ਮਾਂ ਦੀ ਲਾਸ਼ ਬਰਾਮਦ। ਇਹਦੇ ਚਾਰ ਸ਼ਬਦ ਕਹਿੰਦੇ ਹਨ ਕਿ ਪ੍ਰਭੂ ਨੂੰ ਆਪਣੇ ਮਨ ਵਿੱਚ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਪ੍ਰੇਰਣਾ ਦਿੰਦੇ ਰਹਿੰਦੇ ਹਨ। ਟੋਡੀ ਇੱਕ ਸ਼ਬਦ ਪਿਛੋਕੜ ਕਰਦਾ ਹੈ। ਤਲੰਗ ਰਾਗ ਤੇ ਤਿੰਨ ਸ਼ਬਦ ਮਨੁੱਖ ਨੂੰ ਸੁਚੇਤ ਹੁੰਦੇ ਹਨ, ਜੋ ਪਰਮਾਤਮਾ ਦੇ ਨਾਮ ਸਿਮਰਨ ਬਿਲਵਾਲ ਰਾਗ ਵਿੱਚ ਡੁੱਬਦੇ ਅਤੇ ਡਿੱਬਦੇ ਹਨ, ਜਿੱਥੇ ਗੁਰੂ ਜੀ ਧਾਰਨਾ ਇਹ ਵਾਕ ਤੇ ਤਿੰਨ ਤੇ ਜੁਗਤ ਦੀ ਖੋਜ ਕਰਦੇ ਹਨ, ਜਿਸ ਨਾਲ ਸ਼੍ਰੀ ਰਾਗ ਮਾਰੂ। ਆਪਣੀ ਮਰਜ਼ੀ ਤੇ ਚੱਲਣ ਨਾਲ ਵਿਆਹ ਹੋ ਜਾਂਦਾ ਹੈ। ਪੰਜ ਸ਼ਬਦ ਹੈ ਥੋੜੇ ਸਮੇਂ ਦੀ ਖੁਸ਼ੀ ਨੂੰ ਨਿਰਦਾਨ ਕਹਿੰਦੇ ਹਨ ਅਤੇ ਨਾਮ ਨਾਲ ਜੁੜਨ ਦਾ ਉਪਦੇਸ਼ ਕਰਦੇ ਹਨ। ਦਿਵਾਉਂਦਾ ਹਨ ਕਿ ਪ੍ਰਭੂ ਤੋਂ ਬਿਨਾਂ ਕੋਈ ਸੱਚਾ ਸਹਾਇਕ ਨਹੀਂ ਹੈ। ਰਾਗ ਜੈ ਜੈਵੰਤੀ ਦੇ ਇੰਚਾਰਜ ਤੋਂ ਜੋ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਮਿਲਦੇ ਹਨ। ਮਾਰਗਦਰਸ਼ਨ ਕਹਿੰਦੇ ਹਨ ਕਿ ਰਾਸ਼ਟਰਪਤੀ ਅਤੇ ਨਾਮ ਸਿਮਰਨ ਨਾਲ ਜੁੜੇ ਅਥਾਰ ਵਿੱਚ ਸ੍ਰੀ ਗੁਰੂ ਜੀ ਦੇ ਵਿਰੋਧ ਦੇ ਮੁਦਵਾਨੀ ਮਹੱਲਾ ਪੰਜਵਾਂ ਤੋਂ ਵੀ ਪਹਿਲਾਂ ਦਰਜ ਹਨ। ਜੀਵਨ ਦੀ ਸੱਚਾਈ ਵਿਰਾਗ ਦਾ ਰੂਪ ਹੁੰਦੇ ਹਨ। ਗੁਰੂ ਜੀ ਇਹ ਬਾਣੀ ਸਿਰਫ ਰਾਗਾਂ ਦੀ ਰਚਨਾ ਨਹੀਂ, ਸਗੋਂ ਇੱਕ ਕਹਾਣੀ ਜਗਤ ਦਾ ਬਾਦਸ਼ਾਹ ਹੈ। ਇਹ ਸੁਗਾਤ ਮਨੁੱਖ ਨੂੰ ਯਾਦ ਕਰਵਾਉਂਦਾ ਹੈ ਸਾਹਿਬ ਆ ਕੇ ਜੀਵਨ ਬਤੀਤ ਕਰ ਦੇ ਨਾਮ ਰੂਪੀ ਭਗਤੀ ਰਾਸਤੇ, ਫਿਰ ਉਹ ਪ੍ਰਭੂ ਨੂੰ ਪਾ ਕੇ ਸੱਚਾ ਮੁਖ ਬਣ ਜਾਂਦਾ ਹੈ। Thank you.